ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 7717692249 ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਆ, ਜਿਸ ਦੇ ਵਿੱਚ ਬਹੁਤ ਸੋਹਣੀਆਂ ਸੁਨੱਖੀਆਂ ਤੁਹਾਡੇ ਲਈ ਪੰਜ ਵਹਿੜਾਂ ਲੈ ਕੇ ਹਾਜ਼ਰ ਹੋਏ ਆ ਬਾਈ ਜੀ। ਇਧਰਲੀ ਕੰਨੀ ਵਾਲੀਆਂ ਦੋ ਗੱਭਣਾਂ ਤੇ ਤਿੰਨ ਵਹਿੜਾਂ ਸੂਈਆਂ ਸਵਾਈਆਂ। ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਮਾਨਕ ਤੋਂ ਲੈਨੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਾਨਕ ਆ ਜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਪਿੰਡ ਬੁਰਜ ਹਰੀਕਾ।
ਹਾਂਜੀ, ਠੀਕ ਆ ਬਾਈ ਜੀ।
bargari ਤੋਂ 2 ਕਿਲੋਮੀਟਰ ਬਾਹਰ।
ਠੀਕ ਆ ਬਾਈ ਜੀ। ਕਿੰਨੇ ਨਗ ਆ ਬਾਈ ਜੀ ਅੱਜ ਆਪਣੇ ਕੋਲ?
ਪੰਜ ਆ ਜੀ।
ਪੰਜ ਆ।
ਤਿੰਨ ਸੂਈਆਂ ਵੈੜਾਂ, ਦੋ ਗੱਭਣਾਂ।
ਠੀਕ ਆ ਬਾਈ ਜੀ। ਆ ਤਿੰਨੇ ਬਾਈ ਜੀ ਜਰਸੀ ਕਾਲੀ ਡੱਬੀ ਤੇ ਆ ਡੱਬੀ ਸੂਈਆਂ ਸਵਾਈਆਂ, ਆ ਦੋ ਵਹਿੜਾਂ ਗੱਭਣਾਂ। ਤੇ ਕਿੱਧਰੋਂ ਸ਼ੁਰੂ ਕਰੀਏ ਬਾਈ ਜੀ?
ਤੁਸੀਂ ਦੇਖੋ ਜੀ, ਜਿੱਧਰੋਂ ਮਰਜ਼ੀ।
ਚਲੋ ਇਧਰੋਂ ਗੱਭਣ ਤੋਂ ਹੀ ਕਰ ਲਓ ਜੀ। ਆ ਵੇਖੋ ਬਾਈ ਜੀ, ਗੱਭਣ ਵਹਿੜ ਆ, ਪੂਰੀ ਕੱਦ ਵਜਨ ਵਾਲੀ ਚੰਗੀ ਵੱਡੀ ਵਹਿੜ ਆ।
ਪੂਰੀ ਹੈ, ਪੂਰੀ ਫਾਰਮ ਵਾਲੀ ਵਹਿੜ ਆ। ਇਹਨੇ ਹਜੇ ਵੀ 5-4 ਦਿਨ ਲਓ, 30 35 32 ਕਿਲੋ ਦੁੱਧ ਦੇਣ ਵਾਲੀ ਵੱਛੀ ਹੈ।
ਠੀਕ ਆ ਬਾਈ ਜੀ। ਤੇ ਕਿੰਨੇ ਕੁ ਦਿਨ ਲੈ ਜੂਗੀ ਬਾਈ ਜੀ ਸੂਣ ਚ?
ਦੂਜਾ ਸੂਆ। 5-7 ਦਿਨ ਹਜੇ ਵੀ ਲਊਗੀ ਵੀਰੇ।
5-7 ਦਿਨ ਲਊਗੀ।
ਹਾਂ।
ਲਓ ਬਾਈ ਜੀ, ਤੋਰ ਕੇ ਵਿਖਾ ਦਿਓ। ਲਓ ਬਾਈ ਜੀ, ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ।
ਤੋਰ ਕੇ ਅੱਜ ਮੁੱਲ ਉਹੀ ਕਰਨੇ ਬਸ।
ਹਾਂ, ਮੁੱਲ ਜਾਇਜ਼ ਜਿਹਾ ਰੱਖਿਓ ਬਾਈ ਜੀ, ਦੇਣ ਲੈਣ ਵਾਲੇ। ਜਿਹੜਾ ਬੰਦਾ ਵੀਡੀਓ ਵੇਖੇ ਤੇ ਨਾਲ ਦੀ ਨਾਲ ਪਸ਼ੂ ਲਵੇ ਤੁਹਾਥੋਂ। ਲਓ ਬਾਈ।
ਸਾਨੂੰ ਤੁਸੀਂ ਵੀ ਦੱਸ ਦਿਓ ਜਿਹੜੇ ਜ਼ਿਆਦੇ ਮੰਗਦੇ ਕਿ ਤੁਹਾਨੂੰ ਆਪੇ ਪਤਾ ਲੱਗ ਜਾਣਾ।
ਠੀਕ ਆ ਬਾਈ ਜੀ। ਲਓ ਬਾਈ ਜੀ, ਫੇਸ ਕੁਆਲਿਟੀ ਚੈੱਕ ਕਰ ਲਓ। ਕਾਲੀ ਥੱਲਿਓਂ ਡੱਬੀ ਵਹਿੜ ਆ, ਥਣ ਥੁਣ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ। ਚਾਰ ਹੀ ਥਣ ਪੂਰੇ ਗੈਪ 'ਚ ਲੱਗੇ ਆ, ਹੱਥੀਂ ਚੁਆਈ ਵਾਲੇ ਆ। ਤੇ ਕਿੰਨੇ ਦੀ ਜਾਇਜ਼ ਦੇ ਦਾਂਗੇ ਬਾਈ ਜੀ ਫਿਰ ਆਪਾਂ ਇਹ?
ਹਾਂ ਨਾ ਜੀ।
ਹਾਂਜੀ।
95,000 ਦੀ ਹੈ ਜੀ।
95,000 ਦੀ। ਕੋਈ ਹੋ ਜੂ ਮਾਣ ਤਾਨ ਮੌਕੇ ਤੇ?
ਮਾਣ ਤਾਨ ਕਰਾਂਗੇ ਜੀ।
ਮਾਣ ਤਾਨ ਬਾਈ ਜੀ 95,000 ਰੁਪਏ ਦੇ ਵਿੱਚੋਂ ਹੋ ਜਾਊਗਾ। ਵਹਿੜ ਪੂਰੀ ਵੱਡੀ, ਰਾਜੀ ਪਲੀ, ਸੋਹਣੀ ਸੁਨੱਖੀ। ਲੇਵਾ ਲੂਵਾ ਨੇੜ ਤੋਂ ਚੈੱਕ ਕਰ ਲਓ। ਵਲ ਢਿੱਲਾ ਲੇਵੇ ਦੀਆਂ ਹਜੇ ਬਹੁਤ ਮੰਗਾ, ਜਿੱਦਣ ਨੂੰ ਕਰਮ ਵਾਲੀ ਨੇ ਸੂਣਾ ਇੰਨੀ ਵਹਿੜ ਨੇ ਹੋਰ ਬਣ ਜਾਣਾ ਜੀ। ਠੀਕ ਆ ਜੀ। ਤੇ ਦੂਜਾ ਨੰਬਰ ਬਾਈ ਜੀ।
ਬੰਦ ਕਰੀਏ।
ਲਓ ਬਾਈ ਜੀ, ਦੂਜਾ ਨੰਬਰ ਵਹਿੜ, ਇਹਦੀ ਕੀ ਡਿਟੇਲ ਆ ਬਾਈ ਜੀ?
ਇਹ ਸੂਣ ਵਾਲੀ ਜੀ, ਲਊਗੀ ਹਫਤਾ ਇਹ।
ਅੱਛਾ ਜੀ, ਹਫਤਾ ਹਜੇ ਬਾਕੀ ਪਿਆ।
ਹਫਤਾ ਬਾਕੀ ਹੈ।
ਠੀਕ ਆ ਜੀ। ਇਹਨੇ ਕਿੰਨਾ ਕੁ ਦੁੱਧ ਪਾਇਆ ਜੀ?
ਇਹ ਵੀ ਦੇ ਦੂ 22-23 ਲੀਟਰ।
22-23 ਲੀਟਰ ਦੁੱਧ ਇੱਥੇ ਪਾ ਦੂਗੀ।
ਹਾਂ।
ਲਓ ਬਾਈ ਜੀ, ਤੋਰ ਚਾਲ ਇਹਦੀ ਵੀ ਚੈੱਕ ਕਰਾਉਣੇ ਆ। ਕਾਲੀ ਡੱਬੀ ਵਹਿੜ, ਸੂਆ ਕਿਹੜਾ ਬਾਈ ਜੀ ਇਹ?
ਇਹ ਤੀਜਾ ਜੀ।
ਤੀਜਾ ਸੂਆ ਬਾਈ ਜੀ ਸੂਣਾ।
ਸੂਣਾ ਇਹਨੇ।
ਹਫਤਾ ਤਕਰੀਬਨ ਬਾਕੀ ਆ। ਆ ਫੇਸ ਕੁਆਲਿਟੀ ਚੈੱਕ ਕਰ ਲਓ ਜੀ, ਤੋਰ ਚਾਲ ਚੈੱਕ ਕਰੋ ਜੀ। ਤਸੱਲੀ ਪਰਖ ਬਾਈ ਜੀ ਕਰਕੇ ਬਾਈ ਜੀ ਦੇ ਕੋਲੇ ਆ ਕੇ ਲਿਜਾ ਸਕਦੇ ਆ। ਜਾਨਵਰ ਬਾਈ ਜੀ ਕੋਲੇ ਸਾਰੇ ਹੀ ਸੋਹਣੇ ਸੁਨੱਖੇ ਆ। ਥਣ ਥੁਣ ਇਹਦੇ ਵੀ ਕਰਮ ਵਾਲੀ ਦੇ ਪੂਰੇ ਗੈਪ 'ਚ ਲੱਗੇ ਆ। ਚਾਰ ਹੀ ਥਣ ਆ, ਮੋਟੇ ਮੋਟੇ, ਮੱਝ ਵਰਗਾ ਥਣ ਲੱਗਿਆ ਬਾਈ ਜੀ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰਿਓ। ਵਲ ਢਿੱਲਾ ਕਰਮ ਵਾਲੀ ਦੀਆਂ ਹਜੇ ਇਹਦੀਆਂ ਵੀ ਬਹੁਤ ਬੰਗਾ, ਲੇਵਾ ਹਜੇ ਬਾਈ ਜੀ ਰਵੜਨ ਨੂੰ ਵਾਧਾ।
ਹਜੇ ਤਾਂ ਕੱਚੀ ਬਹੁਤ ਆ ਵੀਰੇ।
ਜਿਹੜੇ ਦਿਨ ਤਿਆਰੀ ਕਰ ਲਈ ਕਰਮ ਵਾਲੀ ਨੇ। ਲਓ ਜੀ।
ਹਜੇ ਤਾਂ ਹਫਤਾ 10 ਦਿਨ ਲੈਣੇ ਆ ਇਹਨੇ।
ਰਬੜਨ ਨੂੰ ਵੱਧ ਆ ਜੀ ਲੇਵਾ।
ਹਾਂ,
ਠੀਕ ਹੈ, ਤੇ ਇਹ ਜਾਇਜ਼ ਕਿੰਨੇ ਦੇ ਦਾਂਗੇ ਬਾਈ ਜੀ?
ਇਹ 76,000 ਦੀ।
ਬਸ ਦੇਣ ਲੈਣ ਵਾਲੇ ਕੰਮ ਹੀ ਕਰੋ ਜੀ ਅੱਜ।
ਹਾਂ, 76 ਦੀ।
ਠੀਕ ਆ ਬਾਈ, ਹੋ ਜੂ ਮਾਨਤਾਨ ਇਹ ਚੋਂ ਵੀ।
ਹਾਂ, ਮਾਨ ਤਾਨ ਕਰਾਂਗੇ।
ਠੀਕ ਆ ਬਾਈ ਜੀ। ਲਓ ਬਾਈ ਜੀ, ਤੀਜਾ ਨੰਬਰ ਸੂਈ ਸਵਾਈ ਵੈੜ, ਕਾਲੀ ਡੱਬੀ, HF ਵੱਛੀ, ਚਾਰ ਦੰਦ ਮੂੰਹ ਤੋਂ ਆ, ਸੂਆ ਪਹਿਲਾ ਜੀ,
ਸੂਈ ਚਾਰ ਦੰਦ ਆ ਇਹ। ਹਾਂ, ਸੂਆ ਪਹਿਲਾ।
ਸੂਆ ਪਹਿਲਾ ਜੀ, ਕੱਦ ਕਾਠ ਵਾਲੀ ਵੱਛੀ, ਜਿੱਦੇ ਨੂੰ 8 ਦੰਦ ਹੋਣਾ, ਜਵਾਨ ਹੋਣਾ।
ਹਾਂ, ਲੈ 15 ਕਿਲੋ ਹੁਣ ਤਿਆਰ ਆ, ਅੱਜ ਪੰਜਵਾਂ ਛੇਵਾਂ ਦਿਨ ਇਹਨੂੰ।
ਲੈ ਸੀਲ ਠੰਡੀ ਬਾਈ ਜੀ ਬਹੁਤ ਆ ਬਾਈ ਜੀ, ਬਿਨਾਂ ਨਿਆਣੇ ਤੋਂ ਤੇ ਬਿਨਾਂ ਬੱਚੇ ਤੋਂ ਸਾਡੇ ਬਹਿ ਗਏ ਆ। ਠੀਕ ਆ ਬਾਈ ਜੀ। ਬਾਈ ਦੀ ਉਰਲੀ ਬਾਂਹ ਨਹੀਂ ਕੰਮ ਕਰਦੀ ਗੀ, ਥੋੜੀ ਜਿਹੀ ਬਾਈ ਤੋਂ ਚੁਆਈ ਤਾਂ ਹੁੰਦੀ ਆ, ਵਿਚਾਰੇ ਦੇ ਪਲੇਟਾਂ ਪਲੂਟਾਂ ਪਈਆਂ ਹੋਈਆਂ ਉਰਲੀ ਬਾਂਹ 'ਚ।
15 ਕਿਲੋ ਹੁਣ ਤਿਆਰ ਆ ਵੀਰੇ, ਤਿਆਰ ਆ ਹੁਣ 15 ਕਿਲੋ।
ਠੀਕ ਆ ਬਾਈ ਜੀ।
ਲੈ
ਲੈ ਬਾਈ ਸੀਲ ਠੰਡੀ ਪੂਰੀ ਆ, ਥਣ ਥੁਣ ਕਰਮ ਵਾਲੀ ਨੂੰ ਵੀ ਬੜਾ ਚੰਗਾ ਲੱਗਿਆ। 15 ਲੀਟਰ ਹੁਣ ਤਿਆਰ ਆ ਆਈਟਮ ਬਾਈ ਜੀ।
ਤਿਆਰ ਆ ਵੀਰੇ, ਚੋ ਕੇ ਲੈ ਕੇ ਜਾਵੇ ਦੋ ਵੇਲੇ।
ਲਓ ਬਾਈ ਜੀ, ਬਾਈਆਂ ਦਾ ਚੋ ਕੇ ਤਸੱਲੀ ਕਰਕੇ ਆਪਦੀ ਲੈ ਕੇ ਜਾਵੇ, ਜਿਹੜਾ ਵੀਰ ਕੋਈ ਲੈ ਕੇ ਜਾਵੇ। ਵੱਛੀ ਦਾ ਪ੍ਰਿੰਟ ਬਹੁਤ ਚੰਗਾ, ਫੇਸ ਕੁਆਲਿਟੀ ਦੀ ਪੂਰੀ ਸੋਹਣੀ ਆ।
ਪ੍ਰਿੰਟ ਆ ਵੀਰੇ ਕਿੰਨਾ ਸਾਂਭੀ ਨਹੀਂ ਉਹਦੀ ਤੇ ਨਹੀਂ ਤੁਹਾਨੂੰ ਹੀ ਪਤਾ ਕਿੰਨੇ ਪੈਸੇ ਦੀ ਵੱਛੀ ਸੀ
ਠੀਕ ਆ ਬਾਈ ਜੀ। ਸਾਂਭੀ ਸੰਭਾਲੀ ਥੋੜੀ ਜੀ ਹਿਸਾਬ ਨਾਲ, ਜੇ ਕਿਸੇ ਸੇਵਾ ਸੰਭਾਲ ਵਾਲੇ ਬੰਦੇ ਕੋਲੇ ਜਾ ਵੜੇ, ਵੱਡੀ ਡੀਪ ਵੈੜ ਫਾਰਮ ਵਾਲੀ ਬਣਨਾ ਇਹਨੇ ਕਰਮ ਵਾਲੀ ਨੇ।
ਵੀਰੇ। ਫਾਰਮ ਵਾਲੀ ਆ, ਸਾਂਭੀ ਨਹੀਂ ਕਿਸੇ ਨੇ ਵੱਛੀ
ਥਣ ਨੋਕ ਵਾਲਾ ਲੱਗਿਆ, ਕੱਲਾ ਕੱਲਾ ਥਣ ਆ ਜੀ। ਵੱਛੀ ਪੂਰੀ ਸੋਹਣੀ ਸੁਨੱਖੀ ਆ। ਲੈ ਚਲੋ ਜੀ, ਤੋਰ ਚਾਲ ਕਰਮ ਵਾਲੀ ਦਾ ਬਹੁਤ ਚੰਗਾ। ਕਿੰਨਾ ਦੁੱਧ ਅੰਦਾਜ਼ਾ ਪਾ ਦੂ ਬਾਈ, ਦਿਨ ਕਿੰਨੇ ਹੋਏ ਇਹਨੂੰ ਸੂਈ ਨੂੰ?
ਵੀਰੇ। ਹੁਣ ਇਹਨੂੰ ਪੰਜਵਾਂ ਦਿਨ ਤੇ 15 ਕਿਲੋ ਹੁਣ ਤਿਆਰ ਆ ਇਹਦੇ ਥੱਲੇ।
ਪੰਜਵੇਂ ਦਿਨ ਆ ਬਾਈ ਜੀ। ਉਹ ਬੱਚਾ ਬੱਚੇ ਦਾ ਨਾੜਕਾ ਇਹ ਨਾਲ ਹੀ ਵੱਛਾ ਹੈ ਨਾ ਬਾਈ ਜੀ।
ਹਾਂ, ਹਜੇ ਵੀ ਵੇਖੋ ਇਧਰ। ਹਾਂ, ਵੱਛਾ ਨੇੜੇ ਵੇਖ ਲੈ ਸਾਰਾ ਨਾਲ।
ਹਾਂਜੀ, ਵੱਛਾ ਨਾੜਕਾ ਬਾਈ ਜੀ, ਉਹ ਦਿਸੀ ਜਾਂਦਾ ਨਾੜਕਾ ਹਜੇ ਵੀਰੇ ਨਾਲ ਹੀ ਆ, ਗਿੱਲਾ ਹੀ ਨਾੜਕਾ ਪਿਆ।
ਹਾਂ, ਮੂੰਹ ਪੱਟ ਕੇ ਵੇਖ ਲੈ।
ਦਿਨ ਹਜੇ ਵੀਰਾਂ ਦਾ 5 ਹੀ ਹੋਏ ਸੂਈ ਨੂੰ। ਠੀਕ ਆ ਜੀ।
ਹਾਂ,
ਤੇ ਇਹ ਜਾਇਜ਼ ਬਾਈ ਜੀ ਕਿੰਨੇ ਦੇ ਦਾਂਗੇ ਆਪਾਂ?
ਇਹ 75,000 ਦੀ ਦੇਵਾਂਗੇ ਜੀ।
75,000 ਦੀ ਹੋ ਜੂ, ਇਹ 'ਚੋਂ ਕੋਈ ਮਾਨਤਾਨ
ਹਾਂ, ਮਾਨ ਤਾਨ ਛੋਟ ਛੱਪਾ ਕਰਾਂਗੇ ਜੀ ਪੂਰਾ।
ਛੋੜ ਛੱਪੇ ਵਾਲਾ ਮਾਨਤਾਨ ਬਾਈ ਜੀ ਹੋ ਜੂਗਾ। ਬਰੀਡ ਵੱਛੀ ਦੀ ਬਹੁਤ ਆ ਵੀਰੇ।
18 18 ਕਿਲੋ ਇਹ ਵੀ ਪਾਊਗੀ ਦੁੱਧ। ਇਹ ਨਾ ਵੀ ਫਿੱਕੀ ਜੀ ਵੇਖ ਲਿਆ ਕਹਿੰਦੇ ਫਿੱਕੀ ਆ, ਵੇਖਣੀ ਦੁੱਧ ਦਊ ਨਹੀਂ।
ਠੀਕ ਹੈ ਜੀ। ਹਾਂਜੀ,
ਹੁਣ 15 ਕਿਲੋ ਕੰਡੇ ਵਾਲਾ ਦੁੱਧ ਹੈਗਾ।
ਠੀਕ ਆ ਬਾਈ ਜੀ। ਲਓ ਬਾਈ, ਕੰਡੇ ਵਾਲਾ ਦੁੱਧ ਆ ਵੀਰਾਂ ਦਾ, 15 ਕਿਲੋ ਦਾ, ਚੋ ਕੇ ਤਸੱਲੀ ਕਰਕੇ ਲਿਜਾਇਓ, 2 ਟਾਈਮ 3 ਟਾਈਮ। ਤੇ ਇਹ ਕਿੰਨੇ ਦੀ ਕਹਿ ਦੇ ਦਾਂਗੇ?
75 ਦੀ,
75,000 ਰੁਪਏ ਦੀ ਬਾਈ ਜੀ ਦਾ ਇਹ ਦੇ ਦਾਂਗੇ।
76 ਦੀ ਚੱਲਣੀ।
ਠੀਕ ਹੈ ਜੀ।
ਹਾਂਜੀ,
ਤੇ ਚੌਥਾ ਨੰਬਰ ਜੀ, ਸੂਈ ਸਵਾਈ ਵੈੜੇ ਆ ਬਾਈ ਜੀ,
ਹਾਂ, ਇਹਦੇ ਥੱਲੇ 20 ਕਿਲੋ ਤਿਆਰ ਆ ਹੁਣ ਡੱਬਿਆਂ ਵਾਲਾ।
ਹੁਣ ਡੱਬਿਆਂ ਵਾਲਾ 20 ਲੀਟਰ ਬਾਈ ਜੀ ਇਹਦੇ ਥੱਲੇ ਵੀ ਤਿਆਰ ਆ ਬਾਈ ਜੀ ਦਾ।
ਲੇਵਾ ਜਿਹਾ ਵੇਖ ਕੇ ਨਾ ਕਹਿੰਦੇ ਵੀ ਲੇਵਾ ਤਾਂ ਭੋਰਾ ਜਿਹਾ 20 ਕਿਲੋ ਕਿੱਥੇ ਹੋਊਗਾ।
ਉਹ ਲੇਵਾ ਥੋੜਾ ਹਾਂ ਦਰਮਿਆਨਾ ਘੱਟ ਵਿਖਾਉਂਦੀ ਲੇਵਾ ਜੀ, ਕੰਗਾਂ ਕੰਗਾਂ ਦੇ ਬਾਹਲੇ ਵੱਡੇ ਲੇਵੇ ਹੁੰਦੇ 20 ਵਾਲਿਆਂ ਦੇ, ਤੇ ਦੁੱਧ ਵਾਲੇ ਲੇਵਾ ਅੱਜ ਜਿੰਨਾ ਲੱਗਿਆ ਵਾ।
ਪੱਕਾ ਲੇਵਾ ਨਾ ਸੂਰਾ ਉਹਨਾਂ।
ਥਣ ਥੁਣ ਕਰਮ ਵਾਲੀ ਦਾ ਇਹਦਾ ਵੀ ਬਹੁਤ ਸੋਹਣਾ, ਚਾਰੇ ਥਣ ਆ, ਕੋਈ ਫੋੜ ਛਾਂਗ ਹੈ ਨੀ ਗੀ, ਹੱਥੀਂ ਚਵਾਈ ਵਾਲੇ ਸੋਹਣੇ ਆ ਥਣ ਵੈਸੇ।
ਲੈ ਇਹਦੇ ਦੇਖ ਲਓ,
ਠੀਕ ਹੈ ਜੀ। ਲਓ ਬਾਈ ਜੀ, ਇਹਦੀਆਂ ਵੀ ਧਾਰਾਂ ਧੂਰਾਂ ਚੈੱਕ ਕਰ ਲਓ ਬਾਈ ਜੀ, ਹੁਣ ਇਹਦੇ ਥੱਲੇ ਬਹਿ ਕੇ। ਠੀਕ ਆ ਬਾਈ ਜੀ। ਮਗਰਲੇ ਜੀ ਬੱਚਾ ਬਾਈ ਨੇ ਇਹਦੇ ਥੱਲੇ ਨਹੀਂ ਛੱਡਿਆ, ਸੀਲ ਠੰਡੀ ਵਹਿੜੇ ਵੀ ਚੰਗੀ ਖੈਰ।
ਮਗਰਲੇ ਹੀ ਮਾਰ ਕੇ ਛੱਡ ਲਓ ਪਤਾ, ਛੱਡਣਾ ਛੱਡਣ ਦਾ ਨਹੀਂ ਕੋਈ, ਸੀਲਾਂ ਬਹੁਤ ਆਉਣੀ
ਠੀਕ ਆ ਜੀ। ਲਓ ਬਾਈ ਜੀ, ਠੀਕ ਆ ਵੀਰੇ, ਇਹ ਵੀ ਵਿਖਾ ਦਿਓ ਤੋਰ ਕੇ। ਲਓ ਬਾਈ ਜੀ, ਤੋਰ ਚਾਲ ਇਹਦੀ ਵੀ ਤੁਹਾਨੂੰ ਚੈੱਕ ਕਰਾਉਣੇ ਆ। ਤਸੱਲੀ ਪਰਖ ਵੀਰੇ ਤੁਸੀਂ ਆਪ ਕਰਨੀ ਹੈ।
ਐ ਨਾ ਵੀਰੇ।
ਬਾਈ ਜੀ ਦੇ ਘਰੋਂ ਚੋ ਕੇ ਉਹਦਾ 15 ਲੀਟਰ ਤਿਆਰ ਆ ਪੰਜ ਦਿਨਾਂ, ਤੇ ਇਹਦਾ ਬਾਈ ਜੀਆਂ ਦੇ 20 ਲੀਟਰ ਇਸ ਟਾਈਮ ਤਿਆਰ ਆ ਦੁੱਧ।
ਹਾਂ, ਚੋ ਕੇ ਲੈ ਕੇ ਜਾ ਵੀਰੇ ਤਸੱਲੀ ਕਰਕੇ। ਤਿਆਰ ਆ, ਤਿਆਰ ਆ, ਤਿਆਰ।
ਬਾਕੀ ਬਾਈ ਜੀ ਤੋਂ ਤੁਸੀਂ ਚੋ ਕੇ ਤਸੱਲੀ ਕਰਕੇ, ਟਾਈਮ ਬਾਈ ਜੀ ਤੁਸੀਂ ਆਉਣ ਦਾ ਵੀਰ ਕੋਲੇ ਕੱਢਣਾ, ਚਵਾਉਣੀ ਬਾਈ ਜੀ ਨੇ ਤੁਹਾਨੂੰ ਟਾਈਮ ਤੋਂ ਟਾਈਮ।
ਟਾਈਮ ਤੋਂ ਟਾਈਮ ਚੋ ਕੇ ਲੈ ਕੇ ਜਾਵੇ ਯਾਰ, 6 ਵਜੇ ਸੂਈ ਤਾਂ 6 ਵਜੇ ਫੇਰ ਚੋਲੇ।
ਠੀਕ ਆ ਬਾਈ। ਬਾਈ ਜੀ ਇਹਦਾ ਟਾਈਮ ਤੋਂ ਟਾਈਮ ਚੋ ਕੇ ਤਸੱਲੀ ਕਰਕੇ ਆਪਦੀ ਲੈ ਕੇ ਜਾਇਓ ਵੀਰੇ, ਬਾਈ ਦੇ ਕਹਿਣ ਤੇ ਨਹੀਂ,
ਚਾਰ ਤਾਂ ਹੋ ਗਿਆ। ਹਾਂ ਵਧੀਆ।
ਆਪਦਾ ਡੱਬੇ ਨਾਲ ਮਿਣ ਕੇ ਦੁੱਧ ਲੈ ਕੇ ਜਾਇਓ।
ਆਉਣਾ ਅਗਲੇ ਨੇ ਵੀਰੇ, ਆਪਾਂ ਤਾਂ ਕਹਿੰਦੇ ਅਗਲੇ ਤਸੱਲੀ ਕਰੇ।
ਸਹੀ ਹੈ ਗੱਲ ਵੀਰੇ, ਉਹਦਾ ਕਹਿਤਾ ਵੀ ਟਾਈਮ ਤੁਸੀਂ ਕੱਢਣਾ ਆਉਂਦਾ ਬਾਈ ਕੋਲੇ, ਚੋਣੀ ਬਾਈ ਜੀ ਨੇ ਤੁਹਾਨੂੰ, ਚੋਣ ਤੋਂ ਕੋਈ ਨਾ ਨਹੀਂ ਗੀ, ਆਪਦੀ ਪਰਖ ਕਰਕੇ ਤਸੱਲੀ ਕਰਕੇ।
ਹਾਂ, ਦੁੱਧ ਘੱਟ ਆ, ਸਣੇ ਤੇਲ ਦਾ ਖਰਚਾ ਦਊਂਗਾ।
ਠੀਕ ਆ ਬਾਈ ਜੀ, ਲੈ ਇਦੂੰ ਵੱਡੀ ਤਾਂ ਗੱਲ ਕੋਈ ਨਹੀਂ ਬਾਈ, ਇਹਦਾ ਤੇਲ ਖਰਚਾ ਵੀ ਦੇਵਾਂਗੇ ਦੁੱਧ ਘੱਟ ਹੋਇਆ ਤਾਂ।
ਹਾਂ,
ਤੇ ਇਹ ਜਾਇਜ਼ ਬਾਈ ਜੀ ਕਿੰਨੇ ਦੇ ਦਾਂਗੇ?
ਇਹ 85 ਦੀ।
ਠੀਕ ਆ ਬਾਈ ਜੀ। ਤੇ ਆਹ ਬਾਈ ਜੀ ਪੰਜਵਾਂ ਨੰਬਰ ਆ, ਜਰਸੀ ਵੱਛੀ।
ਹਾਂ, ਜਰਸੀ, ਇਹ ਕੱਲ ਸੂਈ ਹੈ ਜੀ।
ਠੀਕ ਆ ਜੀ, ਜਰਸੀ ਵੱਛੀ ਬਾਈ ਜੀ ਇਹਦੇ ਕੱਲ੍ਹ ਹੀ ਸੂਈ ਆ, ਇਹਦੇ ਮਗਰ ਵੀ ਵੱਛਾ ਹੀ ਆ।
ਇਹਦੇ ਮਗਰ ਵੀ ਵੱਛਾ ਹੀ ਆ।
ਠੀਕ ਆ ਬਾਈ ਜੀ। ਲਓ ਬਾਈ ਜੀ, ਇਹਦਾ ਦੁੱਧ ਹੁਣ ਇਸ ਟਾਈਮ ਬੋਲਾ ਕਿੰਨਾ ਕਾ?
ਜਰਸੀ ਵਿਖਾ ਕਾਲੇ। ਇਹਦੇ ਥੱਲੇ 12-13 ਕਿਲੋ ਹੁਣ ਬੌਲਾ ਹੈਗਾ, 12 ਕਿਲੋ।
12-13 ਲੀਟਰ ਬੋਲਾ ਹੁਣ ਇਸ ਟਾਈਮ ਤਿਆਰ ਆ।
ਹਾਂ ਹਾਂ, ਇਹ ਕੱਲ ਸੂਈ ਹੈ ਨਾ।
ਠੀਕ ਆ ਬਾਈ ਜੀ, ਵਿਖਾ ਦਿਓ ਤੋਰ ਕੇ ਬਾਈ ਜੀ ਇਹ ਵੀ। ਠੀਕ ਆ ਜੀ। ਕਿੰਨਾ ਪਾ ਦੂੰ ਤਾਂ ਜ਼ਿਆਦਾ ਦੁੱਧ ਇਹ?
ਚਾਹੀਦਾ 18 ਕਿਲੋ ਤਾਂ ਬੱਚੇ ਨੂੰ।
ਹਾਂ, 18 ਕੁ ਲੀਟਰ ਤਾਂ ਵੱਛੀ ਨੂੰ ਦੁੱਧ ਚਾਹੀਦਾ। ਸਮੀ ਸਮਾਈ ਚੰਗੀ ਆ, ਪਲੀ ਜੁਲੀ ਆ, ਸੋਹਣੀ ਸੁੱਖੀ ਆ, ਫੇਸ ਕੁਆਲਿਟੀ ਦੀ ਪੂਰੀ ਸੋਹਣੀ ਆ।
ਪੂਰੀ ਬਰੀਡ ਵਾਲੀ ਆ,
ਵੱਛੀ ਬਾਈ ਜੀ ਪਿਓਰ ਜਰਸੀ ਆ, ਹੈ ਕਾਲੇ ਰੰਗ 'ਚ ਆ। ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਕੋਲੇ ਆ ਕੇ ਤਸੱਲੀ ਕਰਕੇ ਦੋ ਟਾਈਮ ਤਿੰਨ ਟਾਈਮ ਚੋ ਕੇ ਫੇਰ ਲਿਜਾ ਸਕਦੇ।
ਕਾਲੇ।
ਥਣ ਥੁਣ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ, ਥਣ ਵੱਛੀ ਬਾਕੀ ਬਣਾਊਗੀ ਬਹੁਤ ਸੋਹਣਾ ਜਿਵੇਂ ਜਿਵੇਂ ਚਵਾਈ ਹੋਊਗੀ। ਇਹ ਬਾਈ ਜੀ ਜਾਇਜ਼ ਕਿੰਨੇ ਦੇ ਦਾਂਗੇ ਆਪਾਂ?
ਇਹ ਜਾਇਜ਼ 82,000 ਦੀ ਦੇ ਦਾਂਗੇ।
ਠੀਕ ਆ ਬਾਈ, 82 ਜੋ ਹੋ ਜੂ ਮਾਨਤਾਨ ਕੋਈ?
ਹਾਂ, ਮਾਨ ਤਾਨ ਕਰ ਦਾਂਗੇ।
ਠੀਕ ਆ ਬਾਈ ਜੀ, ਮਾਨਤਾਨ ਜ਼ਰੂਰ ਹੋ ਜੂਗਾ। ਵੱਛੀ ਪੂਰੀ ਚੰਗੀ ਆ। ਬਾਈ ਜੀ ਕੋਲੇ ਅੱਜ ਪੰਜ ਨਗ ਸੀਗੇ, ਪੰਜੇ ਤੁਹਾਨੂੰ ਵਿਖਾਤੇ ਆ।
ਪੂਰੀ ਬਰੀਡ ਵਾਲੀ ਆ। ਹਾਂ,
ਪਹਿਲਾ ਨੰਬਰ ਗੱਭਣ, ਦੂਜਾ ਨੰਬਰ ਗੱਭਣ ਤੇ ਤੀਜਾ ਨੰਬਰ, ਚੌਥਾ ਨੰਬਰ, ਪੰਜਵਾਂ ਨੰਬਰ ਸੂਈਆਂ ਵਾਂ ਬਾਈ ਜੀ।
ਤਿੰਨ ਸੂਈਆਂ।
ਤਿੰਨ ਵੈੜਾਂ ਸੂਈਆਂ ਵਾਂ, ਦੋ ਵੈੜਾਂ ਗੱਭਣਾਂ। ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਨੰਬਰ 94646 36573, 94646 36573।
ਹਾਂ, ਇੱਕ ਵਾਰੀ ਫਿਰ ਦੱਸ ਦਿਓ ਜੀ। ਲਓ ਬਾਈ ਜੀ, ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਕਿਸੇ ਵੀਰ ਦੇ ਪੰਜਾਂ ਨਗਾਂ ਦੇ ਵਿੱਚੋਂ ਕੋਈ ਵੀ ਪਸ਼ੂ ਪਸੰਦ ਹੋਵੇ, ਆਪਦਾ ਬਾਈ ਦੇ ਕੋਲੇ ਆ ਕੇ ਤਸੱਲੀ ਕਰਕੇ ਚੋ ਕੇ ਚਵਾ ਕੇ ਗੱਭਣ ਪਸ਼ੂ ਥਣ ਥੱਪਾ ਵੇਖ ਕੇ ਤੇ ਆਪਦਾ ਵੀਰ ਜੀ ਲਿਜਾ ਸਕਦੇ ਆ। ਵੀਡੀਓ ਬਾਈ ਜੀ ਆਪਣੀ ਸੋਹਣੀ ਲੱਗੇ ਸ਼ੇਅਰ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ ਬਾਈ ਜੀ। ਤੇ ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।